ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ, ਬੱਜਰ ਪਾ ਕੇ ਛੇਤੀ।
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜੀ ਲੁੱਕ ਪਵਾ ਦਿਓ।
ਹਾਂ, ਬੱਜਰ ਪਵਾ ਦਿੰਦੇ। ਓ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਥਿਆਰ ਨਾਲ ਗੱਲ ਕਰ ਇੱਕ ਮਿੰਟ। ਹਥਿਆਰ ਨਾਲ ਗੱਲ ਕਰ, ਕੋਈ ਨਹੀਂ। ਹਥਿਆਰ ਨਾਲ ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ।
ਸੜਕ ਸੁਰੱਖਿਆ ਫੋਰਸ punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਅ ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਪੁਲ ਦੇ ਉੱਤੇ ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ੍ਹ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay bye, okay bye, okay bye, okay bye. ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ, ਬੱਜਰ ਪਾ ਕੇ ਛੇਤੀ।
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜੀ ਲੁੱਕ ਪਵਾ ਦਿਓ।
ਹਾਂ, ਬੱਜਰ ਪਵਾ ਦਿੰਦੇ। ਓ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਥਿਆਰ ਨਾਲ ਗੱਲ ਕਰ ਇੱਕ ਮਿੰਟ। ਹਥਿਆਰ ਨਾਲ ਗੱਲ ਕਰ, ਕੋਈ ਨਹੀਂ। ਹਥਿਆਰ ਨਾਲ ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਅ ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਪੁਲ ਦੇ ਉੱਤੇ ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ੍ਹ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay bye. ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ, ਬੱਜਰ ਪਾ ਕੇ ਛੇਤੀ।
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜੀ ਲੁੱਕ ਪਵਾ ਦਿਓ।
ਹਾਂ, ਬੱਜਰ ਪਵਾ ਦਿੰਦੇ। ਓ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਥਿਆਰ ਨਾਲ ਗੱਲ ਕਰ ਇੱਕ ਮਿੰਟ। ਹਥਿਆਰ ਨਾਲ ਗੱਲ ਕਰ, ਕੋਈ ਨਹੀਂ। ਹਥਿਆਰ ਨਾਲ ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ।
ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾ ਵਿਚਾਰੇ ਨਾ ਬਹੁਤ ਔਖਾ ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਬੋਲਦੇ ਉੱਤੇ ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਹੋਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨਿਆਂ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay bye, okay bye, okay bye, okay bye. ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ ਹਾਂਜੀ, ਬੱਜਰ ਪਾ ਕੇ ਛੇਤੀ ਤੋਂ ਛੇਤੀ
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜਿਹੀ ਲੁੱਕ ਪਵਾ ਦਿਓ ਨਾਲ ਹੀ।
ਹਾਂ, ਬੱਜਰ ਪਵਾ ਦਿੰਦੇ। ਉਹ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਾਂ, ਝਰਨਾ ਗੱਲ ਕਰਾ ਇੱਕ ਮਿੰਟ। ਅੱਛਾ, ਨਾ ਗੱਲ ਕਰ, ਕੋਈ ਨਹੀਂ। ਹਾਂ ਝਰਨਾ, ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ।
ਸੜਕ ਸੁਰੱਖਿਆ ਫੋਰਸ punjab ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾ ਵਿਚਾਰੇ ਨਾ ਬਹੁਤ ਔਖਾ ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਬੋਲਦੇ ਉੱਤੇ ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਹੋਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay bye, okay bye, okay bye, okay bye. ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ ਹਾਂਜੀ, ਬੱਜਰ ਪਾ ਕੇ ਛੇਤੀ ਤੋਂ ਛੇਤੀ
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜਿਹੀ ਲੁੱਕ ਪਵਾ ਦਿਓ ਨਾਲ ਹੀ।
ਹਾਂ, ਬੱਜਰ ਪਵਾ ਦਿੰਦੇ। ਉਹ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਾਂ, ਝਰਨਾ ਗੱਲ ਕਰਾ ਇੱਕ ਮਿੰਟ। ਅੱਛਾ, ਨਾ ਗੱਲ ਕਰ, ਕੋਈ ਨਹੀਂ। ਹਾਂ ਝਰਨਾ, ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ। ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾ ਵਿਚਾਰੇ ਨਾ ਬਹੁਤ ਔਖਾ ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਬੋਲਦੇ ਉੱਤੇ ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਹੋਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay bye. ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ ਹਾਂਜੀ, ਬੱਜਰ ਪਾ ਕੇ ਛੇਤੀ ਤੋਂ ਛੇਤੀ
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜਿਹੀ ਲੁੱਕ ਪਵਾ ਦਿਓ ਨਾਲ ਹੀ।
ਹਾਂ, ਬੱਜਰ ਪਵਾ ਦਿੰਦੇ। ਉਹ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਾਂ, ਝਰਨਾ ਗੱਲ ਕਰਾ ਇੱਕ ਮਿੰਟ।
ਹਥਿਆਰ ਨਾਲ ਗੱਲ ਕਰ, ਕੋਈ ਨਹੀਂ ਹਥਿਆਰ ਨਾ। ਮੈਂ ਨਾ ਉੱਥੇ ਪੁਲ ਤੇ ਖੜਾ ਜਾਂ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾ ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਬੋਲਦੇ ਉੱਤੇ, ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay, bye, okay bye, okay bye, okay.